ਦੀ ਵਰਤੋਂ ਕਰਕੇ ਸਿੱਖ ਧਰਮ ਦੀਆਂ ਕੀਤੀਆਂ ਜਾ ਰਹੀਆਂ ਬੇਦਬੀਆਂ ਨੂੰ ਰੋਕਣ ਦੇ ਲਈ ਐਜਪੀਸੀ ਨੇ ਵੱਡਾ ਐਕਸ਼ਨ ਲਿਆ ਹੈ ਦੱਸਿਆ ਕਿ AI ਤਕਨੀਕੀ ਦੀ ਵਰਤੋਂ ਨਾਲ ਸਿੱਖ ਧਰਮ ਦੀ ਕੀਤੀ ਜਾ ਰਹੀ ਬੇਦਬੀ ਨੂੰ ਰੋਕਣ ਦੇ ਲਈ ਨੀਤੀ ਬਣਾਉਣ ਵਾਸਤੇ ਇਸ ਖੇਤਰ ਦੇ ਵਿੱਚ ਕੰਮ ਕਰ ਰਹੇ ਤਕਨੀਕੀ ਮਾਹਿਰਾਂ ਦੇ ਨਾਲ ਐਜਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਦੱਸਿਆ ਕਿ ਇੱਕ ਇਕੱਤਰਤਾ ਹੋਈ ਇਕੱਤਰਤਾ ਦੇ ਵਿੱਚ AI ਤਕਨੀਕ ਦੀ ਜਾਣਕਾਰੀ ਰੱਖਣ ਵਾਲੇ ਮਾਹਰਾਂ ਨੇ ਪਵਿੱਖ ਦੀਆਂ ਚੁਣੌਤੀਆਂ ਦੇ ਮੱਧੇ ਨਜ਼ਰਾਂ ਤੇ ਇਸ ਦੀ ਹੋ ਰਹੀ ਦੁਰਵਰਤ ਨੂੰ ਰੋਕਣ ਲਈ ਆਪਣੇ ਕੀਮਤੀ ਸੁਝਾਅ ਪੇਸ਼ ਕੀਤੇ ਨੇ ਇਸ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ਐ ਜੀ ਪੀ ਸੀ ਦੇ ਮੈਂਬਰ ਗੁਰਚੰਦ ਸਿੰਘ ਗਰੇਵਾਲ ਨੇ ਵੱਡੀ ਜਾਣਕਾਰੀ ਦਿੱਤੀ ਉਹਨਾਂ ਨੇ ਕਿਹਾ ਕਿ ਸਰਕਾਰਾਂ ਦੇ ਵੱਲੋਂ ਇਸ ਮਾਮਲੇ ਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਪਰ ਐ ਜੀ ਪੀ ਸੀ ਇਸ ਮਾਮਲੇ ਤੇ ਚੁੱਪ ਰਹਿਣ ਵਾਲੀ ਨਹੀਂ ਹੈ ਉਹਨਾਂ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਜਿਸ ਦੇ ਵਿੱਚ ਏ ਆਈ ਵੀਡੀਓ ਬਣਾਉਣ ਵਾਲੇ ਤੇ ਸਖਤ ਐਕਸ਼ਨ ਲਿਆ ਜਾਵੇਗਾ ਜਿਹੜੇ ਵੀ ਸ਼ਰਾਰਤੀ ਅਨਸਰਾਂ ਦੇ ਵੱਲ ਅਜਹੀਆਂ ਬੇਦਬੀਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਕੀ ਕੁਝ ਕਿਹਾ ਇੱਕ ਵਾਰ ਆਪਾਂ ਸੁਣਦੇ ਹਾਂ ਦੇਖੋ ਸਭ ਤੋਂ ਵੱਡੀ ਗੱਲ ਕਿਸੇ ਵਿਅਕਤੀ ਦੀ ਜ਼ਿੰਦਗੀ ਦੇ ਅੰਦਰ ਉਹਦੀ ਆਸਥਾ ਸਭ ਤੋਂ ਮਹੱਤਵਪੂਰਨ ਹੁੰਦੀ ਆ ਤਕਨੀਕ ਦੀ ਤਰੱਕੀ ਹੋਣੀ ਮਾਰੀ ਗੱਲ ਨਹੀਂ ਹੈਗੀ ਪਰ ਜੇ ਕਿਸੇ ਵੀ ਵਿਅਕਤੀ ਦੀ ਧਾਰਮਿਕ ਆਸਥਾ ਤੇ ਕੋਈ ਖਲਵਾੜ ਹੁੰਦਾ ਤੇ ਉਹ ਸਭ ਤੋਂ ਮਾੜਾ ਮੈਂ ਸਮਝਦਾ ਕਿ ਜਿਹੜਾ ਜੁਰਮ ਜਿਹਨੂੰ 302 ਕਹਿੰਦੇ ਆ ਕਤਲ ਦਾ ਜੁਰਮ ਕਿਸੇ ਨੂੰ ਮਾਰ ਦੇਣਾ ਇਹ ਉਸ ਤੋਂ ਵੀ ਵੱਡਾ ਜੁਰਮ ਹੈ ਤੋਂ ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਕੁਝ ਪੋਰਟਲ ਜਿਹੜੇ ਆ ਸਿੱਖਾਂ ਨੂੰ ਬਦਨਾਮ ਕਰਨ ਲਈ ਚੱਲਦੇ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਤੇ ਆਪਣੀ ਡਿਊਟੀ ਨਿਭਾਉਂਦੇ ਆ ਉਹਨਾਂ ਦੀ ਜਾਣਕਾਰੀ ਵੀ ਦਿੱਤੀ ਉਹਨਾਂ ਤੇ ਕੋਈ ਸਰਕਾਰ ਵੱਲੋਂ ਕੋਈ ਬੜਾ ਅਸਰ ਦਿਖਾਈ ਨਹੀਂ ਦਿੰਦਾ ਇਸ ਗੱਲ ਦਾ ਸਾਡੇ ਮਨ ਤੇ ਵਿੱਚ ਗਿਲਾ ਵੀ ਆ ਤੇ ਮਲਾਲ ਵੀ ਆ ਸੋ ਹੁਣ ਜਿਹੜਾ ਨਵੀਂ ਤਕਨੀਕ AI ਦੀ ਆ ਗਈ ਆ ਇਹ ਬਿਲਕੁਲ ਬੇਲਗਾਮ ਤਕਨੀਕ ਆ ਪਰ ਅਸੀਂ ਇਹ ਸਮਝਦੇ ਆ ਕਿ ਇਹ ਕੱਲੇ ਸਿੱਖਾਂ ਲਈ ਚੁਣੌਤੀ ਨਹੀਂ ਹੈਗੀ ਇਹ ਸਭ ਧਰਮਾਂ ਲਈ ਚੁਣੌਤੀ ਆ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਆ ਉਹਨਾਂ ਦੇ ਪ੍ਰਧਾਨ ਸਾਹਿਬ ਵੱਲੋਂ ਇਸ ਤਕਨੀਕ ਦਾ ਜਿਹੜਾ ਦੁਰਵਰਤੋਂ ਹੋ ਰਹੀ ਹੈ ਜਿਹੜੀ ਦੀ ਬੇਲਗਾਮੀ ਆ ਇਸ ਤੇ ਨੱਥ ਪਾਉਣ ਵਾਸਤੇ ਇਸ ਨੂੰ ਕਾਊਂਟਰ ਕਰਨ ਵਾਸਤੇ ਕਿਹੜੇ-ਕਿਹੜੇ ਢੰਗ ਤਰੀਕੇ ਬਣਾਏ ਜਾ ਸਕਦੇ ਆ ਕਿਉਂਕਿ ਗੱਲ ਆ ਵੀ ਸਾਡਾ ਆਈਟੀ ਬੈਂਕ ਹਾਲੇ ਉਨਾ ਪ੍ਰਪੇਅਰ ਨਹੀਂ ਹੈਗਾ ਇਸ ਕਰਕੇ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਇਹ ਚ ਵਿਦੇਸ਼ ਦੇ ਵੀ ਜਿਹੜੇ ਤਕਨੀਕੀ ਮਾਰ ਸੀਗੇ ਤੇ ਦੇਸ਼ ਦੇ ਵੀ ਤਕਨੀਕੀ ਮਾਰ ਸੀਗੇ ਸੋ ਉਹਨਾਂ ਦੀ ਮੀਟਿੰਗ ਹੋਈ ਆ ਉਹਨਾਂ ਸਾਰਿਆਂ ਨੇ ਆਪੋ ਆਪਣੇ ਕੁਝ ਨੇ ਆਨਲਾਈਨ ਗੱਲ ਕੀਤੀ ਆ ਬਾਹਰ ਵਿਦੇਸ਼ਾਂ ਚੋਂ ਵੀ ਗੱਲ ਹੋਈ ਆ ਸੋ ਇਥੋਂ ਦੇ ਵੀ ਜਿੰਨੇ ਸੀਗੇ ਉਹਨਾਂ ਨੇ ਇਹ ਇੱਕ ਆਪਣੇ ਆਪਣੇ ਮਸ਼ਵਰੇ ਦਿੱਤੇ ਆ ਕੁਝ ਮਸ਼ਵਰੇ ਇਸ ਤਰ੍ਹਾਂ ਨੇ ਕਿ ਅਸੀਂ ਸਿੱਧੇ ਤੌਰ ਤੇ ਵੀ ਉਹਦਾ ਕਾਊਂਟਰ ਕਰ ਸਕਦੇ ਆ ਕੁਝ ਮਸ਼ਵਰੇ ਵੀ ਆ ਕਿ ਸਰਕਾਰ ਨੂੰ ਵੀ ਇਸ ਗੱਲ ਦੇ ਲਈ ਕਟਾਰੇ ਵਿੱਚ ਖੜਾ ਕਰਨਾ ਜ਼ਰੂਰੀ ਆ ਕਿਉਂਕਿ ਮੈਂ ਇਹ ਗੱਲ ਕਹਿ ਦਵਾਂ ਕਿ ਕੱਲਾ ਸਿੱਖਾਂ ਦੇ ਲਈ ਮਸਲਾ ਨਹੀਂ ਹੈਗਾ ਸਭ ਧਰਮਾਂ ਦੇ ਲਈ ਇਹ ਵੱਡੀ ਚੁਣੌਤੀ ਆ ਬਾਕੀ ਧਰਮ ਇਹਨੂੰ ਕਿਸ ਤਰ੍ਹਾਂ ਦੀ ਚੁਣੌਤੀ ਲੈਂਦੇ ਆ ਪਰ ਸਿੱਖ ਜਿਹੜਾ ਆਵਾਮ ਆ ਉਹ ਆਪਣੇ ਗੁਰੂ ਦੀ ਗੁਰੂ ਸਾਹਿਬਾਨ ਦੀ ਗੁਰੂ ਘਰਾਂ ਦੀ ਜਿਹੜੀ ਆ ਜਾਂ ਸਿੱਖ ਸਿਧਾਂਤਾਂ ਦੀ ਅਬ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਗੱਲ ਜਿਹੜੀ ਆ ਉਹ ਨਹੀਂ ਬਰਦਾਸ਼ਤ ਕਰਦਾ ਸੋ ਇਸ ਨੂੰ ਬਹੁਤ ਗੰਭੀਰਤਾ ਨਾਲ ਲਿਆ ਗਿਆ ਤੇ ਇਸ ਦੇ ਬਾਰੇ ਦੇ ਵਿੱਚ ਪਹਿਲੀ ਮੀਟਿੰਗ ਹੋਣ ਕਰਕੇ ਸਾਰੀਆਂ ਇਨਪੁਟਸ ਲਈਆਂ ਤੇ ਇਹਦੇ ਵਾਸਤੇ ਅੱਗੇ ਵੀ ਪ੍ਰੋਗਰਾਮ ਬਣਾਇਆ ਕਿ ਅਗਲੀ ਵੀ ਇੱਕ ਮੀਟਿੰਗ ਜਿਹੜੀ ਹੋਏਗੀ ਇੱਕ ਨਹੀਂ ਕਈ ਮੀਟਿੰਗਾਂ ਹੋਣਗੀਆਂ ਤਾਂ ਕਿ ਇਸ ਦੇ ਬਾਰੇ ਦੇ ਵਿੱਚ ਅਸੀਂ ਠੋਸ ਕੋਈ ਕਾਰਵਾਈ ਕਰ ਸਕੀਏ ਸੋ ਇਸ ਨੂੰ ਲਾਈਕਲੀ ਨਹੀਂ ਮੀਟਿੰਗ ਨਹੀਂ ਹੋਏਗੀ ਇਸ ਦੇ ਕਾਰਵਾਈ ਸ਼ੁਰੂ ਹੋ ਗਈ ਆ ਇਹ ਕਿਹੜੇ ਲੋਕ ਆ ਜਿਹੜਾ ਕਿ ਪੰਜਾਬ ਦਾ ਮਾਹੌਲ ਜਾਂ ਸਿੱਖਾਂ ਦੇ ਨਾਲ ਇੱਕਦਮ ਦੇਖੋ ਇਸ ਦੇ ਲਈ ਅਸੀਂ ਸਮਝਦੇ ਆਂ ਵੀ ਸਰਕਾਰ ਕੋਲੇ ਬਹੁਤ ਵੱਡਾ ਤੰਤਰ ਆ ਉਹ ਇਹਨਾਂ ਲੋਕਾਂ ਦੇ ਖਿਲਾਫ ਠੋਕੇ ਕਾਰਵਾਈ ਕਰ ਸਕਦਾ ਇਹ ਜੇ ਇੱਕ ਤਾਂ ਮਾਰ ਕੇ ਟੰਗਿਆ ਹੋਵੇ ਤੇ ਬਾਕੀ ਜੇ ਦੇ ਟਿਕ ਸਕਦੇ ਆ ਉਹ ਤੁਸੀਂ ਦੇਖੋ ਕਿ ਬੜੀ ਦੇਰ ਬਾਅਦ ਸ਼ਰੋਣੀ ਕਮੇਟੀ ਦੇ ਵੱਲੋਂ ਇਹ ਜਿਹੜੀ ਹੈ ਪਿਛਲੇ ਦਿਨਾਂ 'ਚ ਇੱਕ ਤਸਵੀਰ ਆਈ ਸੀ ਦਰਬਾਰ ਸਾਹਿਬ ਦੀ ਉਹਦੇ ਬਾਰੇ 'ਚ ਸ਼ਿਕਾਇਤ ਕੀਤੀ ਗਈ ਬਹੁਤ ਦੇਰ ਬਾਅਦ ਉਹਦੇ ਦੀ ਐਫ ਆਈ ਆਰ ਹੋਈ ਤੇ ਹਾਲੇ ਤੱਕ ਉਹਦਾ ਕੋਈ ਖੁਰਾ ਖੋਜ ਨਹੀਂ ਲੱਭਿਆ ਗਿਆ ਮੈਂ ਤਾਂ ਹੈਰਾਨ ਹਾਂ ਇਸ ਗੱਲ ਤੋਂ ਮੈਨੂੰ ਹੈਰਾਨੀ ਹੈ ਇਸ ਗੱਲ ਤੇ ਅਫਸੋਸ ਪ੍ਰਗਟ ਕਰਦੇ ਆਂ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਮਾਂ ਦੇ ਬਾਰੇ ਜਾਲੀ ਪੋਰਟਲ ਬਣਾ ਕੇ ਆਪਣੇ ਖਾਤੇ ਉਹ ਪੈਸੇ ਪਵਾਏ ਜਾਂਦੇ ਆ ਉਹਦੀ ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਆ ਪਰ ਅੱਜ ਤੱਕ ਉਹ ਦੋਸ਼ੀ ਉਹ ਬੰਦਾ ਫੜ ਕੇ ਸਾਹਮਣੇ ਨਹੀਂ ਆਇਆ ਜਦੋਂ ਕਿ ਜਿਹਦੇ ਖਾਤੇ ਵਿੱਚ ਪੈਸੇ ਗਏ ਹੋਣਗੇ ਉਹਦਾ ਖਾਤਾ ਦਾ ਕੋਈ ਕਿਤੇ ਨਾ ਕਿਤੇ ਜਿਹੜਾ ਵजूद ਚ ਹੈ ਨਾ ਉਹ ਇਸ ਗੱਲ ਨੂੰ ਗੰभीरता ਨਹੀਂ ਦਿਖਾ ਰਹੀ ਸਰਕਾਰਾਂ ਦੀ ਬੜੀ ਵੱਡੀ ਜ਼ਰੂਰਤ ਆ ਇਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦੇਗੀ ਕਿ ਸਾਡੀ ਆਪਸੀ ਕੌਮਾਂ ਦੀ ਜਿਹੜੇ ਆ ਝਗੜੇ ਵੀ ਹੋਣਗੇ ਇਹ ਬਹੁਤ ਮਾੜੇ ਹਾਲਾਤ ਪੈਦਾ ਕਰੇਗੀ ਸੋ ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ ਪਰ ਉਹ ਤਨੀਕ ਤਕਨੀਕ ਨੂੰ ਜਦੋਂ ਕਿਸੇ ਦੇ ਧਰਮ ਦੇ ਆਸਥਾ ਦੇ ਜਦੋਂ ਵਾਰ ਕਰਦਾ ਤੇ ਫਿਰ ਬਹੁਤ ਮਾੜੀ ਗੱਲ ਆ ਕਾਨੂੰਨ ਬਹੁਤ ਸਖਤ ਹੋਣਾ ਚਾਹੀਦਾ ਤੇ ਇਹਨਾਂ ਨੂੰ ਲੱਭ ਕੇ ਟੰਗਣਾ ਚਾਹੀਦਾ ਤਾਂ ਕਿ ਕਿਸੇ ਵੀ ਧਰਮ ਦੀ ਆਸਥਾ ਤੇ ਖਿਲਵਾੜ ਨਾ ਹੋ